ਇਹ ਮੁੰਡੇ ਦੇਖਣ ਨੂੰ ਇਦਾਂ ਲੱਗਦੇ ਆ ਜਿੱਦਾਂ ਹਨਾ punjabi ਸਰਦਾਰ, ਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਭਈਏ ਆ ਬਿਹਾਰ ਤੋਂ, ਵੀ ਡੈਡੀ ਸਾਡਾ ਸਪਰੇਆਂ ਦਾ ਕੰਮ ਕਰਦਾ ਆ, ਅਸੀਂ ਵੀ ਉਹਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇਹੜੀ ਤੇ ਬੈਠੇ। ਇਹ ਆ ਜੀ ਚੁਰਾਹਾ, ਪਿੰਡ ਪਾਸਲਾ, ਬੀੜ ਬਾਂਸੀਆਂ, ਰੁੜਕਾ, ਮਹਿਸਮਪੁਰ। ਇੱਥੇ ਨਾ ਇੱਕ ਚਾਟ ਦੀ ਰੇਹੜੀ ਲੱਗੀ ਹੋਈ ਆ ਜੀ। ਮੈਂ ਇੱਥੋਂ ਲੰਘਦਾ ਸੀਗਾ, ਲੰਘਦੇ ਲੰਘਦੇ ਦੇਖਿਆ ਵੀ ਦੋ ਬੱਚੇ ਬੈਠੇ ਆ ਸਰਦਾਰ ਮੁੰਡੇ, ਵੀ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਨਾਲੇ ਇਹਨਾਂ ਤੋਂ ਚਾਟ ਦੀ ਪਲੇਟ ਛਕਦੇ ਹਾਂ ਜੀ। ਰੁਕੇ, ਇਹਨਾਂ ਤੋਂ ਚਾਟ ਦੀ ਪਲੇਟ ਛਕੀ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪੁੱਛਿਆ ਵੀ ਤੁਸੀਂ ਕਿੱਥੋਂ ਆ ਮੁੰਡਿਓ? ਇਹਨਾਂ ਨੇ ਕਿਹਾ ਜੀ ਅਸੀਂ ਪਾਸਲਾ। ਫਿਰ ਇਹਨਾਂ ਤੋਂ ਸਾਰਾ ਕੁਝ ਪੁੱਛਿਆ ਵੀ ਤੁਹਾਡਾ ਡੈਡੀ ਕੀ ਕੰਮ ਕਰਦਾ? ਇਹ ਕਹਿੰਦੇ ਵੀ ਅਸੀਂ ਐਸ ਖੂਹ ਤੇ ਰਹਿੰਦੇ ਹਾਂ, ਇਹ ਸਾਹਮਣੇ ਖੂਹ ਆ ਜੀ। ਇਹ ਮੁੰਡੇ ਦੇਖਣ ਨੂੰ ਇਦਾਂ ਲੱਗਦੇ ਆ ਜਿੱਦਾਂ ਹਨਾ punjabi ਸਰਦਾਰ, ਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਭਈਏ ਹਾਂ ਬਿਹਾਰ ਤੋਂ, ਵੀ ਡੈਡੀ ਸਾਡਾ ਸਪਰੇਆਂ ਦਾ ਕੰਮ ਕਰਦਾ ਆ, ਅਸੀਂ ਵੀ ਉਹਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇਹੜੀ ਤੇ ਬੈਠੇ। ਤੇ ਕਾਕੇ ਤੇਰਾ ਨਾਂ ਕੀ ਆ?
ਭਾਜੀ ਮੇਰੇ ਤੋਂ ਪਰ ਜਾਣਾ ਦਾਰਾਪੁਰ।
ਪ੍ਰਦੀਪ।
ਹਾਂਜੀ ਕਾਕੇ, ਕੀ ਨਾਂ? ਕਾਕੇ ਤੇਰਾ ਨਾਂ?
ਸੁਰਜੀਤ।
ਤੁਹਾਡੇ ਚੋਂ ਛੋਟਾ ਕਿਹੜਾ ਤੇ ਵੱਡਾ ਕਿਹੜਾ?
ਮੈਂ ਛੋਟਾ।
ਮੈਂ ਵੱਡਾ।
ਅੱਛਾ ਤੂੰ ਵੱਡਾ ਆ, ਠੀਕ ਆ। ਤੁਹਾਡੇ ਡੈਡੀ ਕੀ ਕੰਮ ਕਰਦੇ ਆ?
ਸਪਰੇਅ ਦਾ।
ਸਪਰੇਅ ਕਰਦੇ ਆ ਜੀ। ਤੁਸੀਂ ਇੱਥੇ ਪਏ ਇੱਦਾਂ ਅੱਜ ਰੇਹੜੀ ਤੇ ਬੈਠੇ ਆ ਚਾਟ ਵਾਲੀ ਤੇ, ਤੁਸੀਂ ਪੜ੍ਹਦੇ ਵੀ ਆ?
ਹਾਂਜੀ।
ਪੜ੍ਹਦੇ ਆ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਤੀਜੀ ਚੌਥੀ।
ਇਹ ਤੀਜੀ ਚ, ਮੈਂ ਚੌਥੀ ਚ।
ਅੱਛਾ ਤੁਸੀਂ ਚੌਥੀ 'ਚ ਆ ਤਾਂ ਇਹ ਛੋਟਾ ਤੀਜੀ 'ਚ ਆ, ਹੈਂ।
ਹਾਂਜੀ।
ਬਹੁਤ ਵਧੀਆ। ਫਿਰ ਤੁਸੀਂ ਸਰਦਾਰ ਕਿੱਦਾਂ ਬਣੇ, ਇਹ ਦੱਸਿਓ ਮੈਨੂੰ।
ਸਾਡੇ ਇੱਥੇ ਰਹਿੰਦੇ ਸੀ ਅੰਕਲ,
ਸਰਦਾਰ ਰਹਿੰਦੇ ਸੀਗੇ।
ਉਹਦਾ ਮੁੰਡਾ ਵੀ ਸਰਦਾਰ ਸੀ, ਉਹਨਾਂ ਨੇ ਬਣਾਇਆ ਸਾਨੂੰ।
ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹੈ ਨਾ ਜੂੜੀ ਰੱਖੋ। ਦੇਖੋ ਮੁੰਡੇ ਜੀ, ਸਾਡੇ ਨਿਆਣੇ ਵਾਲ ਕਟਾਈ ਜਾਂਦੇ ਆ। ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ, ਮਤਲਬ ਇੱਦਾਂ ਮਤਲਬ ਬਿਹਾਰ ਤੋਂ ਹੋਣਗੇ, ਇੱਦਾਂ ਦੇਖਣ ਨੂੰ ਲੱਗਦੇ ਆ ਜਿੱਦਾਂ ਦੋਨੋਂ ਭਰਾ ਹਨਾ ਆਪਣੇ punjabi ਹੁੰਦੇ ਆ। ਬਹੁਤ ਚੰਗਾ ਲੱਗਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਹਿ ਦਿਓ ਇੱਕ ਵਾਰੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਓਕੇ, thank you. ਇਹ ਮੁੰਡੇ ਦੇਖਣ ਨੂੰ ਇੱਦਾਂ ਲੱਗਦੇ ਆ ਜਿੱਦਾਂ ਹਨਾ punjabi ਸਰਦਾਰ, ਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਭਈਏ ਹਾਂ ਬਿਹਾਰ ਤੋਂ, ਵੀ ਡੈਡੀ ਸਾਡਾ ਸਪਰੇਆਂ ਦਾ ਕੰਮ ਕਰਦਾ ਆ, ਅਸੀਂ ਵੀ ਉਹਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇਹੜੀ ਤੇ ਬੈਠੇ।
ਇਹ ਆ ਜੀ ਚੁਰਾਹਾ, ਪਿੰਡ ਪਾਸਲਾ, ਬੀੜ ਬਾਂਸੀਆਂ, ਰੁੜਕਾ, ਮਹਿਸਮਪੁਰ। ਇੱਥੇ ਨਾ ਇੱਕ ਚਾਟ ਦੀ ਰੇਹੜੀ ਲੱਗੀ ਹੋਈ ਆ ਜੀ। ਮੈਂ ਇੱਥੋਂ ਲੰਘਦਾ ਸੀਗਾ, ਲੰਘਦੇ ਲੰਘਦੇ ਦੇਖਿਆ ਵੀ ਦੋ ਬੱਚੇ ਬੈਠੇ ਆ ਸਰਦਾਰ ਮੁੰਡੇ, ਵੀ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਨਾਲੇ ਇਹਨਾਂ ਤੋਂ ਚਾਟ ਦੀ ਪਲੇਟ ਛਕਦੇ ਹਾਂ ਜੀ। ਰੁਕੇ, ਇਹਨਾਂ ਤੋਂ ਚਾਟ ਦੀ ਪਲੇਟ ਛਕੀ ਤਾਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਪੁੱਛਿਆ ਵੀ ਤੁਸੀਂ ਕਿੱਥੋਂ ਆ ਮੁੰਡਿਓ? ਇਹਨਾਂ ਨੇ ਕਿਹਾ ਜੀ ਅਸੀਂ ਪਾਸਲਾ। ਫਿਰ ਇਹਨਾਂ ਤੋਂ ਸਾਰਾ ਕੁਝ ਪੁੱਛਿਆ ਵੀ ਤੁਹਾਡਾ ਡੈਡੀ ਕੀ ਕੰਮ ਕਰਦਾ? ਇਹ ਕਹਿੰਦੇ ਵੀ ਅਸੀਂ ਐਸ ਖੂਹ 'ਤੇ ਰਹਿੰਦੇ ਹਾਂ, ਇਹ ਸਾਹਮਣੇ ਖੂਹ ਆ ਜੀ। ਇਹ ਮੁੰਡੇ ਦੇਖਣ ਨੂੰ ਇੱਦਾਂ ਲੱਗਦੇ ਆ ਜਿੱਦਾਂ ਹਨਾ punjabi ਸਰਦਾਰ, ਪਰ ਇਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਜੀ ਅਸੀਂ ਭਈਏ ਹਾਂ ਬਿਹਾਰ ਤੋਂ, ਵੀ ਡੈਡੀ ਸਾਡਾ ਸਪਰੇਆਂ ਦਾ ਕੰਮ ਕਰਦਾ ਆ, ਅਸੀਂ ਵੀ ਉਹਦੇ ਨਾਲ ਹੈਲਪ ਕਰਾਉਣ ਲਈ ਇੱਥੇ ਮਤਲਬ ਸਕੂਲ ਤੋਂ ਛੁੱਟੀ ਕਰਕੇ ਵੀ ਆ ਜਾਈਦਾ ਅਤੇ ਅੱਜ ਐਤਵਾਰ ਕਰਕੇ ਅਸੀਂ ਇੱਥੇ ਰੇਹੜੀ 'ਤੇ ਬੈਠੇ। ਅਤੇ ਕਾਕੇ ਤੇਰਾ ਨਾਂ ਕੀ ਆ?
ਪ੍ਰਦੀਪ।
ਹਾਂਜੀ ਕਾਕੇ, ਕੀ ਨਾਂ? ਕਾਕੇ ਤੇਰਾ ਨਾਂ?
ਸੁਰਜੀਤ।
ਤੁਹਾਡੇ ਚੋਂ ਛੋਟਾ ਕਿਹੜਾ ਤੇ ਵੱਡਾ ਕਿਹੜਾ?
ਮੈਂ ਛੋਟਾ।
ਮੈਂ ਵੱਡਾ।
ਅੱਛਾ, ਤੂੰ ਵੱਡਾ ਆ, ਠੀਕ ਹੈ। ਤੁਹਾਡੇ ਡੈਡੀ ਕੀ ਕੰਮ ਕਰਦੇ ਆ?
ਸਪਰੇਅ ਦਾ।
ਸਪਰੇਅ ਕਰਦੇ ਆ ਜੀ। ਤੁਸੀਂ ਇੱਥੇ ਪਏ ਇੱਦਾਂ ਅੱਜ ਰੇਹੜੀ 'ਤੇ ਬੈਠੇ ਆ ਚਾਟ ਵਾਲੀ 'ਤੇ, ਤੁਸੀਂ ਪੜ੍ਹਦੇ ਵੀ ਆ?
ਹਾਂਜੀ।
ਪੜ੍ਹਦੇ ਆ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਤੀਜੀ ਚੌਥੀ।
ਇਹ ਤੀਜੀ ਚ, ਮੈਂ ਚੌਥੀ ਚ।
ਅੱਛਾ, ਤੁਸੀਂ ਚੌਥੀ 'ਚ ਆ ਤਾਂ ਇਹ ਛੋਟਾ ਤੀਜੀ 'ਚ ਹੈ।
ਹਾਂਜੀ।
ਬਹੁਤ ਵਧੀਆ। ਫਿਰ ਤੁਸੀਂ ਸਰਦਾਰ ਕਿੱਦਾਂ ਬਣੇ, ਇਹ ਦੱਸਿਓ ਮੈਨੂੰ।
ਸਾਡੇ ਇੱਥੇ ਰਹਿੰਦੇ ਸੀ ਅੰਕਲ,
ਸਰਦਾਰ ਰਹਿੰਦੇ ਸੀਗੇ।
ਉਹਦਾ ਮੁੰਡਾ ਵੀ ਸਰਦਾਰ ਸੀ, ਉਹਨਾਂ ਨੇ ਬਣਾਇਆ ਸਾਨੂੰ।
ਉਹਨਾਂ ਨੇ ਤੁਹਾਨੂੰ ਕਿਹਾ ਵੀ ਤੁਸੀਂ ਵੀ ਹੈ ਨਾ ਜੂੜੀ ਰੱਖੋ। ਦੇਖੋ ਮੁੰਡੇ ਜੀ, ਸਾਡੇ ਨਿਆਣੇ ਵਾਲ ਕਟਾਈ ਜਾਂਦੇ ਆ। ਇਹ ਮੁੰਡੇ ਵੈਸੇ ਦੇਖਣ ਨੂੰ ਵੀ ਨਹੀਂ ਲੱਗਦੇ ਜੀ, ਮਤਲਬ ਇੱਦਾਂ ਮਤਲਬ ਬਿਹਾਰ ਤੋਂ ਹੋਣਗੇ, ਇੱਦਾਂ ਦੇਖਣ ਨੂੰ ਲੱਗਦੇ ਆ ਜਿੱਦਾਂ ਦੋਨੋਂ ਭਰਾ ਹਨਾ ਆਪਣੇ punjabi ਹੁੰਦੇ ਆ। ਬਹੁਤ ਚੰਗਾ ਲੱਗਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਹਿ ਦਿਓ ਇੱਕ ਵਾਰੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਓਕੇ, thank you.